ਪਾਣੀ ਬਿਲਕੁਲ ਵੀ 15-20 ਦਿਨ ਹੋ ਗਏ ਬਹੁਤ ਖਰਾਬ ਚੱਲ ਰਿਹਾ 15 ਆਈ ਥਿੰਕ 8-9 ਸਾਲ ਹੋ ਗਏ ਇੱਥੇ ਕੋਈ ਬਲੀਚਿੰਗ ਪਾਊਡਰ ਨਹੀਂ ਪਾਇਆ ਕੁਛ ਨਹੀਂ ਪਾਇਆ ਪਾਣੀ ਤੋਂ 스멜 ਮਾਰਦੀ ਹੈ ਤੁਹਾਨੂੰ ਨਹਿਰ ਦਾ ਜੋ ਪਾਣੀ ਛੱਡਿਆ ਗਿਆ ਉਹਦਾ ਕਨੈਕਸ਼ਨ ਹੋ ਰਿਹਾ ਇੱਥੇ ਪਾਈਪ ਲਾਈਨ ਨਵੀਂ ਪਾਈ ਜਾ ਰਹੀ ਹੈ ਕਿਥੇ ਕਿੱਦਾਂ ਹੋਇਆ ਇਹ ਪਤਾ ਨਹੀਂ ਹੈ ਕਿ ਆ ਇਹਦੇ ਵਿੱਚ ਕੋਈ ਪਾਣੀ ਮਿਸ਼ ਹੋਇਆ ਗਿਆ ਹੋਇਆ ਇਹ ਨਾਲ ਕਾਫੀ ਵਰਵਾਰ ਕਾਫੀ ਜ਼ਿਆਦਾ ਮੂਹਰ ਹੋ ਰਿਹਾ ਹੈ ਪਿੰਡ ਦੇ ਵਿੱਚ ਪਾਈਪ ਲਾਈਨ ਦਾ ਕੰਮ ਚੱਲ ਰਿਹਾ ਸੀ 10-12 ਦਿਨ ਪਹਿਲਾਂ ਤੇ ਇੱਥੇ ਪਾਣੀ ਕੋਈ ਮਿਕਸ ਹੋਇਆ ਇਹਦਾ ਇੱਕ ਦੋ ਥਾਵਾਂ ਤੋਂ ਪਾਣੀ ਮਿਕਸ ਹੋਣ ਕਰਕੇ ਪਿੰਡ ਦੇ ਵਿੱਚ ਪੂਰੇ ਗੰਦੇਸ ਪਾਣੀ ਦੀ ਸਪਲਾਈ ਚੱਲ ਰਹੀ ਹੈ ਤਕਰੀਬਨ 10 ਤੋਂ 12 ਦਿਨ ਹੋ ਗਏ ਨੇ। ਕੀ ਪਾਈਪ ਲਾਈਨ ਜੋੜ ਰਹੇ ਹਾਂ ਜਿੱਥੇ ਜੋੜਨੇ ਵਾਲੀ ਰਹਿੰਦੀ ਹੈ ਜੀ ਠੀਕ ਹੈ ਤੇ ਬਾਕੀ ਚੈੱਕ ਕਰਕੇ ਤੁਹਾਨੂੰ ਕੱਲ ਸ਼ਾਮ ਤੱਕ ਰਿਪੋਰਟ ਮਿਲੇਗੀ ਵੀ ਕੀ ਕਰਨਾ ਹੈ। ਪਾਣੀ ਖੜਿਆ ਹੈ ਨਾ ਕੋਈ ਨਿਕਾਸੀ ਹੈ ਨਾ ਨਿਕਲਿਆ ਨਾ ਕਿਸੇ ਨੇ ਬੰਦ ਕਰੇ ਟੋਏ। ਹੁਣ ਦੋ ਤਿੰਨ ਦਿਨਾਂ ਤੋਂ ਇੰਨੇ ਬਿਮਾਰ ਹੋਏ ਲੋਕ ਇਹ ਜਾ ਤੁਈ ਘਰ ਨਹੀਂ ਜਿਹਦੇ ਚ ਇੱਕ ਜਾਂ ਦੋ ਬੰਦਾ ਬਿਮਾਰ ਨਾ। ਕਟੜੇ ਮੈਕਮੇਂ ਵੱਲੋਂ ਲੋਰਥਿੰਗ ਟੀਮਾਂ ਬਣਾ ਕੇ ਅਸੀਂ ਸਾਰੇ ਪਿੰਡ ਦਾ ਸਰਵੇ ਕਰਵਾਇਆ। ਉਹਦੇ ਵੀ ਸਾਨੂੰ ਪਤਾ ਚੱਲਿਆ ਕਿ ਕੁਝ ਸ਼ਮਰੀਜ ਘਰਾਂ ਵਿੱਚ ਪਹਿਲਾਂ ਬਿਮਾਰ ਹੋ ਕੇ ਹੁਣ ਠੀਕ ਵੀ ਹੋ ਚੁੱਕੇ ਆ ਤੇ ਕੁਝ ਘਰਾਂ ਵਿੱਚ ਹੈਗੇ ਨੇ। ਇੱਥੇ ਕਾਫੀ ਜਨਤਾ ਜਿਹੜੀ ਬਿਮਾਰ ਹੋ ਰਹੀ ਹੈ ਡਾਇਰੀਆ ਫੈਲ ਰਿਹਾ। ਇੱਕ ਦੇ ਅੱਜ ਬੰਦੇ ਦੀ ਡੈਥ ਹੋਈ ਇੱਥੇ। ਦੋ ਤਿੰਨ ਮੰਦੇ ਹਸਪੀਟਲ ਦੇ ਵਿੱਚ ਨੇ ਤੇ ਲੋਕਾਂ ਨੂੰ ਸਾਰਿਆਂ ਨੂੰ ਅਵੇਅਰ ਕਰਤਾ ਵੀ ਇਹ ਪਾਣੀ ਅਸੀਂ 2-4 ਦਿਨਾਂ ਲਈ ਜਿੰਨੀ ਦੇਰ ਪ੍ਰੋਪਰ ਸਹੀ ਨਹੀਂ ਹੁੰਦਾ ਬਿਲਕੁਲ ਨਹੀਂ ਪੀਣਾ ਕਲੋਰੀਨ ਦੀ ਗੋਲੀ ਪਾ ਕੇ ਪੀਓ ਚਾਹੇ ਉਬਾਲ ਕੇ ਪੀਓ ਪਾਣੀ ਬਨੂੜ ਨੇੜਲੇ ਪਿੰਡ ਚੰਗੇਰਾ ਵਿੱਚ ਗੰਦੇ ਪਾਣੀ ਦੀ ਸਪਲਾਈ ਕਾਰਨ ਦਸਤ ਫੈਲ ਗਏ ਨੇ ਜਿਸ ਕਾਰਨ 6 ਸਾਲਾ ਸਰਬੰਦ ਸਿੰਘ ਦੀ ਮੌਤ ਹੋ ਗਈ ਹੈ ਅਤੇ ਲਗਭਗ ਇੱਕ ਦਰਜਨ ਬੱਚੇ ਅਤੇ ਔਰਤਾਂ ਬਿਮਾਰ ਨੇ ਜਿਨ੍ਹਾਂ ਦਾ ਨਿੱਜੀ ਹਸਪਤਾਲਾਂ ਵਿੱਚ ਇਲਾਜ ਚੱਲ ਰਿਹਾ ਹੈ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਵਿੱਚ ਪਾਣੀ ਦੀ ਸਪਲਾਈ ਲਈ ਨਵੀਆਂ ਪਾਈਪ ਲਾਈਨਾਂ ਵਿਛਾਈਆਂ ਜਾ ਰਹੀਆਂ ਨੇ ਜਿਸ ਕਾਰਨ ਕਈ ਥਾਵਾਂ ਤੇ ਲੀਕੇਜ ਹੋ ਰਹੀ ਹੈ ਗੰਦਾ ਪਾਣੀ ਘਰਾਂ ਵਿੱਚ ਸਪਲਾਈ ਕੀਤਾ ਜਾ ਰਿਹਾ ਜਿਸ ਨੂੰ ਪੀ ਕੇ ਲੋਕ ਇਸ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ ਪਿੰਡ ਵਿੱਚ ਗੰਦਾ ਪਾਣੀ ਪੀਣ ਕਾਰਨ ਦਸਤ ਫੈਲਣ ਤੋਂ ਬਾਅਦ ਸਿਹਤ ਵਿਭਾਗ ਦੇ ਅਧਿਕਾਰੀ ਹਰਕਤ ਵਿੱਚ ਆਏ ਤੇ ਪਿੰਡ ਦੇ ਪ੍ਰਭਾਵਿਤ ਖੇਤਰ ਦਾ ਸਰਵੇਖਣ ਕੀਤਾ ਲੋਕਾਂ ਨੂੰ ਦਵਾਈਆਂ ਵੰਡਦੇ ਹੋਏ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਕੁਝ ਦਿਨਾਂ ਲਈ ਪਿੰਡ ਦੀ ਜਲ ਸਪਲਾਈ ਤੋਂ ਆਉਣ ਵਾਲੇ ਪਾਣੀ ਦੀ ਵਰਤੋਂ ਪੀਣ ਲਈ ਨਾ ਕੀਤੀ ਜਾਵੇ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਅਧਿਕਾਰੀ ਜਲ ਸਪਲਾਈ ਲਾਈਨ ਦਾ ਨਿਰੀਖਣ ਕਰਨ ਲਈ ਮੌਕੇ ਤੇ ਪਹੁੰਚੇ ਅਤੇ ਇੱਕ ਰਿਪੋਰਟ ਤਿਆਰ ਕੀਤੀ ਗਈ ਮੇਟੂੰ ਗੇਰੇ ਦੀ ਬਸ ਨੇਕਾਂ ਇੱਥੇ ਬਿਲਕੁਲ ਵੀ ਪਾਣੀ ਬਿਲਕੁਲ ਵੀ 15 20 ਦਿਨ ਹੋ ਗਏ ਬਹੁਤ ਖਰਾਬ ਚੱਲ ਰਿਹਾ 15 ਆਈ ਥਿੰਕ 8 9 ਸਾਲ ਹੋ ਗਏ ਇੱਥੇ ਕੋਈ ਬਲੀਚਿੰਗ ਪਾਊਡਰ ਨਹੀਂ ਪਾਇਆ ਕੁਛ ਨਹੀਂ ਪਾਇਆ ਪਾਣੀ ਤੋਂ 스멜 ਮਾਰਦੀ ਹੈ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਪਾਣੀ ਤੋਂ 스멜 ਮਾਰ ਰਹੀ ਆ ਬਹੁਤ ਜ਼ਿਆਦਾ ਠੀਕ ਹੈ ਕੋਈ ਫੈਸਲੇ ਜੇ ਕਰਨੇ ਆ ਉਹ ਸੁਣ ਦੇਣੀ ਆ ਕਿ ਕੋਈ ਸੁਣਵਾਈ ਲੈਂਦੇ ਸਾਡੇ ਪਿੰਡ ਲੋਕ بیمار ਹੋ ਰਹੇ ਨੇ ਮਾਰ ਹੋ ਰਹੇ ਆ ਖੁਦ ਮੇਰੇ ਫਾਦਰ ਇਨ ਲਾ ਨੂੰ 3 ਦਿਨ ਹੋ ਗਏ ਲੂਜ਼ ਮੋਸ਼ਨ ਲੱਗੇ ਹੋਇਆ ਸਾਡੇ ਪਿੰਡ ਇੱਕ ਦਿੱਤ ਵੀ ਹੋ ਗਈ ਇਸ ਲੂਜ਼ ਮੋਸ਼ਨਸ ਕਰਕੇ ਆਲਮੋਸਟ ਸਾਰੀ ਗਲੀ ਸਾਡੀ ਬਿਮਾਰ ਅੱਜ ਇਹ ਪਿੰਡ ਚਗੇਰੇ ਦੇ ਵਿੱਚ ਨਾ ਕਈ ਦਿਨਾਂ ਤੋਂ ਨਹਿਰ ਦਾ ਜੋ ਪਾਣੀ ਆ ਛੱਡਿਆ ਗਿਆ ਉਹਦਾ ਕਨੈਕਸ਼ਨ ਹੋ ਰਿਹਾ ਇੱਥੇ ਪਾਈਪ ਲੈ ਨਵੀਂ ਪਾਈ ਜਾ ਰਹੀ ਹੈ ਉਹ ਕਿਥੇ ਕਿੱਦਾਂ ਹੋਇਆ ਇਹ ਪਤਾ ਨਹੀਂ ਹੈ ਕਿ ਆ ਇਹਦੇ ਵਿੱਚ ਕੋਈ ਪਾਣੀ ਮਿਕਸ ਹੋਇਆ ਕਿ ਆ ਹੋਇਆ ਤੇ ਨਾਲ ਕਾਫੀ ਬਰਵਾਰ ਕਾਫੀ ਜ਼ਿਆਦਾ ਬਿਮਾਰ ਹੋ ਰਹੇ ਆ ਇੱਕ ਬੰਦੇ ਦੀ ਡੈਥ ਵੀ ਅਸਵੇਰੇ ਹੋਈ ਹੈ ਰਾਤ ਨੂੰ ਰਾਤੀ ਹੋਈ ਹੈ ਦੋ ਤਿੰਨ ਲੋਕਾਂ ਦੇ ਮਾਰ ਸੀਗਾ ਉਹ ਪਿੰਡ ਦੇ ਵਿੱਚ ਪੈਪ ਰੈਂਡ ਦਾ ਕੰਮ ਚੱਲ ਰਿਹਾ ਸੀ 10-12 ਦਿਨ ਪਹਿਲਾਂ ਤੇ ਇੱਥੇ ਪਾਣੀ ਕੋਈ ਮਿਕਸ ਹੋਇਆ ਇਹਦਾ ਇੱਕ ਦੋ ਥਾਵਾਂ ਤੋਂ ਪਾਣੀ ਮਿਕਸ ਹੋਣ ਕਰਕੇ ਪਿੰਡ ਦੇ ਵਿੱਚ ਪੂਰੇ ਗੰਦੇਸ ਪਾਣੀ ਦੀ ਸਪਲਾਈ ਚੱਲ ਰਹੀ ਹੈ ਤਕਰੀਬਨ 10 ਤੋਂ 12 ਦਿਨ ਹੋ ਗਏ ਨੇ ਉਹਦੇ ਕਰਕੇ ਇੱਥੇ ਕਾਫੀ ਜਨਤਾ ਜਿਹੜੀ ਬਿਮਾਰ ਹੋ ਰਹੀ ਹੈ ਡਾਇਰੀਆ ਫੈਲ ਰਿਹਾ ਇੱਕ ਦੇ ਅੱਜ ਬੰਦੇ ਦੀ ਡੈਥ ਹੋਈ ਹੈ ਇੱਥੇ ਦੋ ਤਿੰਨ ਬੰਦੇ ਹਸਪੀਟਲ ਦੇ ਵਿੱਚ ਨੇ ਸਾਡੇ ਉਹ ਆਪਣਾ ਗੁਰਪਾਲ ਸਿੰਘ ਹੈ ਹਸਪੀਟਲ ਚ ਹੈ ਬਲਵੀਰ ਸਿੰਘ ਹੈ ਉਹ ਹਸਪੀਟਲ ਦੇ ਬਾਰੇ ਨੇ ਬਾਕੀ ਕਾਫੀ ਫੈਮਿਲੀਆ ਜਿਹੜੀ ਬਿਮਾਰ ਨੇ ਹੁਣ ਇੱਥੇ ਜਿਨ੍ਹਾਂ ਦੇ ਡੈਥ ਹੋਈ ਉਹਨਾਂ ਦੀ ਨੂੰ ਸੀ ਉਹ ਵੀ ਸੇਮ ਏਹੀ ਕੰਡੀਸ਼ਨ ਦੀ ਉਹਨਾਂ ਨੂੰ ਹਸਪੀਟਲ ਗਏ ਲੈ ਕੇ ਗਏ ਉਹਨਾਂ ਨੂੰ ਲੇਕਿਨ ਕਾਫੀ ਦਿਨ ਤੋਂ ਹੋਇਆ ਇਹਦੇ ਬਾਰੇ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਇਹ ਕਾਫੀ ਦਿਨ ਤੋਂ ਉਹਦੇ ਕਰਕੇ ਦਿੱਕਤ ਹੋ ਰਹੀ ਪੂਰਾ ਪਿੰਡ ਤਕਰੀਬਨ ਇਹ ਮੋਹੱਲਾ ਪੂਰਾ ਬਿਮਾਰ ਪਿਆ ਇਸ ਕਰਕੇ ਇੱਕ ਕੰਟੇਮੀਨੇਸ਼ਨ ਹੋ ਗਈ ਸੀ ਕੋਈ ਇੱਧਰ ਚੈੱਕ ਕਰ ਰਹੇ ਆ ਅਸੀਂ ਕਾਨੂੰਨ ਜਦੋਂ ਫਾਈਨਲ ਰਿਪੋਰਟ ਹੈ ਤੁਹਾਨੂੰ ਕੱਲ ਤੱਕ ਦੇ ਦਾਂਗੇ ਸ਼ਾਮ ਤੱਕ ਠੀਕ ਹੈ ਜੀ ਅ ਕਾਰਨ ਕੀ ਪਤਾ ਲੱਗ ਰਿਹਾ ਜੀ ਕਿ ਕੁਝ ਹਲੇ ਕੁਝ ਨਹੀਂ ਪਤਾ ਲੱਗ ਰਿਹਾ ਕਾਰਨ ਜੀ ਅਸੀਂ ਟੈਸਟਿੰਗ ਹੋਣੀ ਹੈ ਸੈਂਪਲਿੰਗ ਹੋਣੀ ਹੈ ਕੱਲ ਨੂੰ ਫਿਰ ਪਤਾ ਲੱਗੇਗਾ ਕੀ ਹੈ ਵਿੱਚ ਪਿੰਡ ਦੇ ਵਿੱਚ ਪਾਈਪਾਂ ਵਗੈਰਾ ਪਾਈਦਾ ਰਹੀ ਸੀ ਜੀ ਪਾਈਪਾਂ ਤਾਂ ਪਾ ਰਹੇ ਆ ਸੀ ਠੀਕ ਹੈ ਜੀ ਕੁਝ ਲੀਕੇਜ ਵਗੈਰਾ ਦੀ ਗੱਲ ਆ ਰਹੀ ਹੈ ਕੋਈ ਸਾਹਮਣੇ ਜੀ ਨਾ ਲੀਕੇਜ ਕੋਈ ਨਹੀਂ ਜੀ ਅੱਛਾ ਜੀ ਤੇ ਅੱਜ ਕੀ ਮੌਕਾ ਦੇਖਿਆ ਗਿਆ ਤੁਹਾਡੇ ਵੱਲੋਂ ਜੀ ਮੌਕਾ ਤਾਂ ਸਹੀ ਦੇਖਿਆ ਵੀ ਅਸੀਂ ਪ ਦੇਖੋ ਜੀ ਕਈ ਦਿਨਾਂ ਤੋਂ ਇੱਥੇ ਪਾਣੀ ਦੀ ਕਦਾਈ ਚੱਲਦੀ ਹੈ ਪਟਾਈ ਪਾਣੀ ਖੜਿਆ ਹੈ ਨਾ ਕੋਈ ਦਿਕਾਸੀ ਹੈ ਨਾ ਨਿਕਲਿਆ ਨਾ ਕਿਸੇ ਨੇ ਬੰਦ ਕਰੇ ਟੋਏ ਹੁਣ 2-3 ਦਿਨਾਂ ਤੋਂ ਇੰਨੇ ਬਿਮਾਰ ਹੋਏ ਲੋਕ ਇਹ ਜਾ ਕੋਈ ਘਰ ਨਹੀਂ ਜਿੱਦੇ ਚ ਇੱਕ ਜਾਂ ਦੋ ਬੰਦੇ ਬਿਮਾਰ ਨਾ ਹੋਣ ਤਾਂ ਅੱਜ ਸਾਡੇ ਕੋਲ ਸਵੇਰੇ ਸ੍ਰੀ ਹਰਿਆਣ ਕਮਲਜੀ ਆਏ ਜੀ ਉਹਨਾਂ ਨੇ ਡਾਕਟਰ ਕੋਲ ਕਿਤਾਬ ਨਾਲ ਕਲਮ ਅਜਰੇ ਤੇ ਉਸ ਤੋਂ ਬਾਅਦ ਜੇ ਆਈ ਗੋਲ ਤੇ ਐਸਡੀਐਮ ਤੱਕ ਇੱਥੇ ਬਰਾਦ ਚ ਆਏ ਕਾਫੀ ਕੁਝ ਮੰਨ ਸਾਨੂੰ کافی ਜੀ ਹੌਸਲਾ ਜਗੇ ਗਏ ਆ ਵੀ ਸਭ ਕੁਝ ਸਹੀ ਕਰਾਂਗੇ ਦੇਖੋ ਹੁਣ ਕੀ ਕਰਦੇ ਆ ਉਮੀਦ ਹੈ ਸਾਨੂੰ ਉਹਨਾਂ ਤੋਂ ਵੀ ਇਹ ਕਰਕੇ ਲੱਗੀ ਜਿਹੜਾ 10-12 ਦਿਨ ਤੋਂ ਹੋ ਰਿਹਾ ਸੀ ਪ੍ਰੋਗਰਾਮ ਚੱਲ ਰਿਹਾ ਸੀ ਉਹਦੇ ਬਾਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਇਥੇ ਉਦੇ ਕਰਕੇ ਕਾਫੀ ਜਨਤਾ ਜਿਹੜੀ ਬਿਮਾਰ ਹੋਈ ਹੈ ਇੱਥੇ ਹਸਪੀਟਲ ਤੱਕ ਗਈ ਹੈ ਡੈਥ ਕੇਸ ਵੀ ਹੋ ਰਹੇ ਨੇ ਲੱਗੇ ਕੋਈ ਸਹਾਇ ਨਹੀਂ ਆਉਂਦੇ ਚ ਗੰਦਾ ਪਾਣੀ ਪੂਰੇ ਪਿੰਡ ਵਿੱਚ ਗੰਦਾ ਪਾਣੀ ਸਪਲਾਈ ਹੋ ਰਿਹਾ ਉਹਦੇ ਆ ਨਾਲ ਦੇ ਘਰ ਚ ਜੀ ਡੈਥ ਹੋਈ ਹੈ ਅੰਦਰ ਲੰਘ ਲੱਗੇ ਕਹਿੰਦੇ ਉਹ ਪੁੱਤ ਤੇ ਨੂੰ ਦੋਵੇਂ ਐਡਮਿਟ ਹੈ ਨਹੀਂ ਹਸਪੀਟਲ ਚ ਕੋਈ ਨਹੀਂ ਕਰੀ ਜੀ ਉਹਨਾਂ ਦੀ ਵਾਈਫ ਹੈ ਜੀ ਇਕੱਲੇ ਬਸ ਠੀਕ ਹੈ ਜੀ ਹਾਂ ਜੀ ਅਸੀਂ ਇਹ ਸਾਨੂੰ ਅੱਜ ਪਤਾ ਚੱਲਿਆ ਸੀਗਾ ਦੁਪਹਿਰੇ ਵੀ ਇੱਥੇ ਇੱਕ ਡੈਥ ਵੀ ਹੋ ਗਈ ਹੈ ਤੇ ਕਾਫੀ ਪੇਸ਼ੈਂਟ ਜਿਹੜੇ ਡਾਇਰੀਆਂ ਨਾਲ ਪੇਟ ਦੇ ਨੇ ਹਨਾ ਤੇ ਫਿਰ ਅਸੀਂ ਇੱਥੇ ਆ ਕੇ ਸਾਡੀਆਂ ਟੀਮਾਂ ਆਈਆਂ ਸਾਡੇ ਵਿਭਾਗ ਦੇ ਵੱਲੋਂ ਡਾਕਟਰਾਂ ਦੀ ਟੀਮਾਂ ਬਣਾ ਕੇ ਅਸੀਂ ਸਾਰੇ ਪਿੰਡ ਦਾ ਸਰਵੇ ਕਰਵਾਇਆ। ਉਹਦੇ ਵਿੱਚ ਸਾਨੂੰ ਪਤਾ ਚੱਲਿਆ ਕਿ ਕੁਝ ਬਰੀਜ ਘਰਾਂ ਵਿੱਚ ਪਹਿਲਾਂ ਬਿਮਾਰ ਹੋ ਕੇ ਹੁਣ ਠੀਕ ਵੀ ਹੋ ਚੁੱਕੇ ਆ ਤੇ ਕੁਝ ਘਰਾਂ ਵਿੱਚ ਹੈਗੇ ਨੇ ਤੇ ਮੇਰਾ ਖਿਆਲ 2 ਜਾਂ 3 ਪੇਸ਼ੈਂਟ ਜਿਹੜੇ ਹੈਗੇ ਉਹ ਐਡਮਿਟ ਹੋਈ ਹੈਗੇ ਨੇ। ਹਾਂਜੀ ਤੇ ਹੁਣ ਸਾਡਾ ਵਿਭਾਗ ਪੂਰਾ ਐਕਟਿਵ ਹੈਗਾ ਜੀ। ਤੇ ਇੱਕ ਡੈਥ ਹੋਈ ਹੈ ਜਿਹੜੀ ਕੱਲ ਡੈਥ ਹੋਈ ਹੈ ਤੇ ਹੁਣ ਸਾਡਾ ਵਿਭਾਗ ਅੱਜ ਵੀ ਸਰਵੇ ਕੀਤਾ ਅਸੀਂ ਘਰਾਂ ਤੇ ORS ਪੈਕੇਟ, ਕਰੋਰੀਨ ਦੀਆਂ ਗੋਲੀਆਂ ਤੇ ਬਾਕੀ ਜੋ ਵੀ ਕਿਸੇ ਨੂੰ ਹੋਰ ਮੈਡੀਸਨ ਚਾਹੀਦੀ ਉਹ ਵੀ ਵੰਡੀ ਐ ਘਰ ਘਰ ਜਾ ਕੇ ਕੱਲੋਂ ਵੀ ਸਾਡੇ ਮੈਕਮਾ ਇੱਥੇ ਮੈਡੀਕਲ ਕੈਂਪ ਵੀ ਲਗਾਏਗਾ ਤੇ ਘਰ ਘਰ ਜਾ ਕੇ ਫੇਰ ਦੁਬਾਰਾ ਸਰਵੇ ਕਰਨਗੇ ਓਵਰ ਰਿਸਪੈਕਟ ਤੇ ਕਲੋਰੀਨੀਆਂ ਗੋਲੀਆਂ ਵਗੈਰਾ ਸਾਰਿਆਂ ਨੂੰ ਦੇਣਗੇ ਤੇ ਅਸੀਂ ਇੱਥੇ ਇਹਨਾਂ ਨੂੰ ਕਹਿ ਦਿੱਤਾ ਜਿਹੜੇ ਵਾਟਰ ਸਪਲਾਈ ਵਾਲੇ ਆ ਜਿਹੜੀ ਮਤਲਬ ਪਾਣੀ ਆ ਰਿਹਾ ਸਰਕਾਰੀ ਸਪਲਾਈ ਦਾ ਉਹ ਅਸੀਂ ਇੱਥੇ ਲੋਕਾਂ ਨੂੰ ਸਾਰਿਆਂ ਨੂੰ ਅਵੇਅਰ ਕਰਤਾ ਵੀ ਇਹ ਪਾਣੀ ਅਸੀਂ 2-4 ਦਿਨਾਂ ਲਈ ਜਿੰਨੀ ਦੇਰ ਪ੍ਰੋਪਰ ਸਹੀ ਨਹੀਂ ਹੁੰਦਾ ਬਿਲਕੁਲ ਨਹੀਂ ਪੀਣਾ ਕਲੋਰੀਨ ਦੀ ਗੋਲੀ ਪਾ ਕੇ ਪੀਓ ਚਾਹੇ ਵਾਲ ਕੇ ਪੀਓ ਪਾਣੀ ਉਦਾਂ ਪੀ 定めごとにおかけ。